ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਵਾਲੀ ਕਲੈਕਸ਼ਨ ਬਹੁਤ ਸੋਹਣੀ ਰਹਿਣ ਵਾਲੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਮੈਚਿੰਗ ਸੂਟ ਰਹਿਣਗੇ, ਚਿਕਨ ਦੀ ਇਹਦੇ ਨਾਲ ਬਾਟਮ ਆਏਗੀ, ਪ੍ਰਿੰਟਡ ਬੜੇ ਪਣੇ ਦੇ ਵਿੱਚ ਸ਼ਰਟ ਰਹੂਗੀ 170 ਤੇ ਹਕੂਬਾ ਚਿਕਨ ਦੇ ਵਿੱਚ ਇਹਦੀ ਬਾਟਮ ਰਹੇਗੀ ਬੜੇ ਪਣੇ ਦੇ ਵਿੱਚ 2 ਮੀਟਰ। ਕਲਰ ਤੇ ਪ੍ਰਿੰਟ ਇਹਦੇ ਵਿੱਚ ਬਹੁਤ ਜ਼ਿਆਦਾ ਨੇ। 999 ਰੁਪਏ ਇਹਨਾਂ ਦਾ ਰੇਟ ਰਹੂਗਾ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰਨਾ ਹੈ। ਸ਼ਰਟ ਕਾਟਨ ਦੀ ਰਹੇਗੀ, ਐਪਲੀਕ ਵਰਕ ਵਾਲੀ, ਬਲੌਕ ਪ੍ਰਿੰਟਿੰਗ ਦੇ ਵਿੱਚ 2.5 ਮੀਟਰ ਸ਼ਰਟ ਰਹੂਗੀ, 2.5 ਮੀਟਰ ਬਾਟਮ ਦਾ ਕੱਪੜਾ ਰਹੂਗਾ। ਮਲਮਲ ਕਾਟਨ ਦਾ ਹੀ ਇਹਦੇ ਨਾਲ ਐਪਲੀਕ ਵਰਕ ਵਾਲਾ ਦੁਪੱਟਾ ਰਹੂਗਾ। ਇਹ ਮੋਡਾਲ ਸਿਲਕ ਚ ਆਉਣਗੇ, ਬਾਟਿਕ ਪ੍ਰਿੰਟ ਰਹੂਗਾ। ਬਾਟਿਕ ਪ੍ਰਿੰਟ ਦੇ ਵਿੱਚ ਸ਼ਰਟ, ਬਾਟਮ, ਦੁਪੱਟਾ ਵੀ ਜਿਹੜਾ ਹੈਗਾ ਕਾਟਨ ਸਿਲਕ ਦੇ ਵਿੱਚ ਹੀ ਰਹੂਗਾ, ਬਾਟਿਕ ਪ੍ਰਿੰਟ ਵਾਲਾ। 2.5-2.5 ਮੀਟਰ ਦੀ ਕੱਟ ਰਹੇਗੀ। ਦੁਪੱਟਾ 235 ਹੋਊਗਾ, ਬਾਟਮ ਦਾ ਕੱਪੜਾ 2 ਮੀਟਰ ਮਿਲੇਗਾ ਤੇ ਸ਼ਰਟ ਦਾ ਕੱਪੜਾ ਜਿਹੜਾ ਉਹ 2.5 ਮੀਟਰ ਰਹੇਗਾ। ਰੇਟ ਰਹੂਗਾ 725 ਰੁਪਏ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਜੇ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਤਾਂ ਇਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ। ਜਾਰਜਟ ਦੇ ਵਿੱਚ ਸ਼ਰਟ ਰਹੂਗੀ ਸੀਕੁਐਂਸ ਵਰਕ ਵਾਲੀ, ਪੈਨਲ ਦੇ ਉੱਪਰ ਫੁੱਲ ਫਰੰਟ ਤੇ ਸ਼ਰਟ ਦੇ ਜਿਹੜਾ ਹੈਗਾ ਸੀਕੁਐਂਸ ਦਾ ਵਰਕ ਆਊਗਾ। 2.5 ਮੀਟਰ ਸ਼ਰਟ ਦਾ ਕੱਪੜਾ ਰਹੂਗਾ ਵਿਦ ਇਨਰ, ਇਨਰ ਵੀ ਇਹਦੇ ਨਾਲ ਮਿਲੂਗਾ। ਬਾਟਮ ਸਿਲਕ ਦੀ ਆਏਗੀ, ਦੁਪੱਟਾ ਜਾਰਜਟ ਦੇ ਵਿੱਚ ਹੀ ਰਹੂਗਾ ਮਿਰਰ ਵਰਕ ਵਾਲਾ। 950 ਰੁਪਏ ਇਹਨਾਂ ਦਾ ਰੇਟ ਹੋਊਗਾ, ਫ੍ਰੀ ਸ਼ਿਪਿੰਗ ਰਹੂਗੀ ਇਹ ਵਾਲੇ ਸੂਟਾਂ ਦੀ। ਸਿਰਫ 950 ਰੁਪਿਆਂ ਦੇ ਵਿੱਚ ਤੁਹਾਨੂੰ ਜਾਰਜਟ ਦੇ ਵਿੱਚ ਸ਼ਰਟ ਸੀਕੁਐਂਸ ਵਰਕ ਵਾਲੀ ਮਿਲੇਗੀ, ਬਾਟਮ ਪਲੇਨ ਰਹੇਗੀ ਤੇ ਦੁਪੱਟਾ ਵੀ ਜਾਰਜਟ ਦੇ ਵਿੱਚ ਹੀ ਮਿਲੂਗਾ। ਸ਼ਰਟ ਪਿਓਰ ਕਾਟਨ ਦੀ ਆਏਗੀ, ਇਕਤ ਪ੍ਰਿੰਟ ਆਊਗਾ। 2.5 ਮੀਟਰ ਸ਼ਰਟ ਦਾ ਫੈਬਰਿਕ ਰਹੂਗਾ, ਕਾਟਨ ਟੂ ਕਾਟਨ ਕਲਮਕਾਰੀ ਪ੍ਰਿੰਟ ਦੇ ਵਿੱਚ ਇਹਦੀ ਜਿਹੜਾ ਹੈਗਾ ਦੁਪੱਟਾ ਰਹੂਗਾ ਤੇ ਬਾਟਮ ਰਹੇਗੀ। ਰੇਟ ਰਹੂਗਾ ਇਹਨਾਂ ਦਾ 950 ਰੁਪਏ, ਫ੍ਰੀ ਸ਼ਿਪਿੰਗ ਹੋਊਗੀ ਇਹ ਵਾਲੇ ਸੂਟਾਂ ਦੀ। ਕਲਰ ਤੇ ਪ੍ਰਿੰਟ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਨੇ। ਇਹ ਸ਼ਰਟ ਰਹੂਗੀ, ਸ਼ਰਟ ਦੀ ਜਿਹੜੀ ਹੈਗੀ ਨੈਕ ਉਹਦੇ ਉੱਪਰ ਪੈਚ ਲਗਾ ਕੇ ਐਮਬ੍ਰਾਇਡਰੀ ਮਿਲੇਗੀ ਤੇ ਫੁੱਲ ਸ਼ਰਟ ਹੈ ਜਿਹੜੀ ਉਹ ਪ੍ਰਿੰਟ ਤੋਂ ਪਤਾ ਚੱਲਦਾ ਤੁਹਾਨੂੰ। ਤੇ ਨਾਲ ਬਾਟਮ ਇਕਤ ਪ੍ਰਿੰਟ ਦੇ ਵਿੱਚ ਆਊਗੀ, ਅਜਰਕ ਪ੍ਰਿੰਟ ਦੇ ਵਿੱਚ, ਤੇ ਦੁਪੱਟਾ ਵੀ ਕਾਟਨ ਦੇ ਵਿੱਚ ਹੀ ਪ੍ਰਿੰਟ ਵਾਲਾ ਰਹੂਗਾ। ਇਹ ਸਾਰਾ ਕਾਂਥਾ ਵਰਕ ਆਏਗਾ ਨੈਕ ਦੇ ਉੱਪਰ, ਕਿਸੇ ਉੱਪਰ ਪੱਟੀ ਮਿਲੇਗੀ। ਜੋ ਵੀ ਤੁਹਾਨੂੰ ਪਸੰਦ ਆ ਉਸੇ ਸੂਟ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਬੁੱਕ ਕਰ ਸਕਦੇ ਹੋ। ਆਹ ਦੇਖੋ, ਇਹ ਵਾਲੇ ਜਿਹੜੇ ਸੂਟ ਨੇ ਇਹਨਾਂ ਦੀ ਨੈਕ ਦੇ ਉੱਪਰ ਪੈਚ ਵਰਕ ਲਗਾ ਕੇ ਨਾਲ ਐਮਬ੍ਰਾਇਡਰੀ ਕੀਤੀ ਹੋਈ ਹੈ। ਰੇਟ ਰਹੂਗਾ 950 ਰੁਪਏ। ਸਿਰਫ ਤੇ ਸਿਰਫ 950 ਰੁਪਏ ਦੇ ਵਿੱਚ ਕਲਮਕਾਰੀ ਪ੍ਰਿੰਟ ਦੇ ਵਿੱਚ ਕਾਟਨ ਦੀ ਬਾਟਮ ਤੇ ਦੁਪੱਟਾ ਰਹੂਗਾ। ਇਕਤ ਤੇ ਅਜਰਕ ਪ੍ਰਿੰਟ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਹੈ ਸ਼ਰਟ ਰਹੂਗੀ।
ਪੋਟਲੀ ਬਟਨ ਲੱਗੇ ਹੋਏ ਮਿਲ ਜਾਣਗੇ। ਨੈਕ ਦੇ ਉੱਪਰ ਪੈਚ ਵਰਕ ਲਗਾ ਕੇ ਐਮਬ੍ਰਾਇਡਰੀ ਕੀਤੀ ਹੋਈ ਮਿਲ ਜੇਗੀ। ਪਿਓਰ ਕਾਟਨ ਦੇ ਵਿੱਚ ਵੈਕਸ ਬਾਟਿਕ ਪ੍ਰਿੰਟ ਦੇ ਵਿੱਚ 2.5 ਮੀਟਰ ਸ਼ਰਟ ਰਹੂਗੀ। ਬਾਟਮ ਦੁਪੱਟਾ ਪਿਓਰ ਕਾਟਨ ਦੇ ਵਿੱਚ ਹੀ ਰਹੂਗਾ। ਰੇਟ ਰਹੂਗਾ 750 ਰੁਪਏ, ਫ੍ਰੀ ਸ਼ਿਪਿੰਗ ਹੋਊਗੀ ਇਹ ਵਾਲੇ ਸੂਟਾਂ ਦੀ। ਪਿਓਰ ਕਾਟਨ 'ਚ ਵੈਕਸ ਬਾਟਿਕ ਪ੍ਰਿੰਟ ਦੇ ਵਿੱਚ ਇਹ ਵਾਲੇ ਸੂਟ ਰਹਿਣਗੇ। ਬਾਟਮ ਤੇ ਦੁਪੱਟਾ ਵੀ ਮਲ ਕਾਟਨ ਦੇ ਵਿੱਚ ਰਹੂ, ਪਿਓਰ ਕਾਟਨ 'ਚ ਰਹੂਗਾ। ਇਹ ਲਖਨਵੀ ਸ਼ਰਟ ਆ ਗਈ ਚਿਕਨ ਵਰਕ ਵਾਲੀ, ਕਾਟਨ ਦੇ ਵਿੱਚ ਪਲੇਨ ਕਾਟਨ ਦੀ ਬਾਟਮ ਆਏਗੀ, ਕੈਂਬਰਿਕ ਕਾਟਨ ਦੀ, ਦੁਪੱਟਾ ਵੀ ਕਾਟਨ ਦਾ ਹੀ ਰਹੂਗਾ, ਲੈਸਸ ਦਾ ਨਾਲ ਡਿਜ਼ਾਈਨ ਕੀਤਾ ਹੈ। 699 ਰੁਪਏ ਇਹਨਾਂ ਦਾ ਰੇਟ ਰਹੂਗਾ। ਚਿਕਨ ਸ਼ਰਟ ਰਹੇਗੀ ਐਮਬ੍ਰਾਇਡਰੀ ਵਾਲੀ, ਪ੍ਰਿੰਟਡ ਕਾਟਨ ਦੀ ਬਾਟਮ ਆਏਗੀ ਤੇ ਮਲ ਕਾਟਨ ਦੇ ਵਿੱਚ ਹੀ ਦੁਪੱਟਾ ਰਹੂਗਾ ਇਹਦੇ ਨਾਲ। ਇਹ ਰਾਜਸਥਾਨੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਬਾਟਿਕ ਪ੍ਰਿੰਟ ਦੇ ਵਿੱਚ ਸੂਟ ਆਉਣਗੇ। ਡੈਨਿਮ ਜਿਹੜਾ ਹੈਗਾ ਕਲਰ ਹੈ ਇਹ। ਪਿਓਰ ਕਾਟਨ ਦੇ ਵਿੱਚ ਬਾਟਮ ਕਾਟਨ ਦੀ ਆਏਗੀ ਤੇ ਕਾਟਨ ਦਾ ਹੀ ਦੁਪੱਟਾ ਰਹੇਗਾ। ਇਹ ਕਾਟਨ ਦੇ ਵਿੱਚ ਆਲ ਓਵਰ ਸੂਟ ਰਹਿਣਗੇ, ਔਰਗੈਂਜਾ ਦਾ ਪੈਚ ਲਗਾ ਕੇ ਇਹਨਾਂ ਨੂੰ ਡਿਜ਼ਾਈਨ ਕੀਤਾ ਹੋਇਆ। ਇਹ ਵੀ ਪਿਓਰ ਕਾਟਨ ਦੇ ਵਿੱਚ ਸੂਟ ਰਹਿਣਗੇ 1425 ਰੁਪਏ ਦੇ ਵਿੱਚ। ਫੁੱਲ ਸ਼ਰਟ ਹੈ ਜਿਹੜੀ ਉਹ ਕਾਟਨ ਦੀ ਰਹੇਗੀ। ਪਿਓਰ ਮਲ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਮਿਲੇਗੀ, ਪ੍ਰੀਮੀਅਮ ਕਾਟਨ ਦੀ ਬਾਟਮ ਰਹੇਗੀ, ਮਲ ਕਾਟਨ ਦਾ ਹੀ ਐਮਬ੍ਰਾਇਡਰੀ ਵਾਲਾ। ਪਿਓਰ ਜੂਟ ਕਾਟਨ ਦੇ ਵਿੱਚ ਸ਼ਰਟ ਰਹੂਗੀ, ਐਪਲੀਕ ਵਰਕ ਆਊਗਾ, ਲੀਲਨ ਸਿਲਕ ਦੀ ਐਮਬ੍ਰਾਇਡਰੀ ਵਾਲਾ ਦੁਪੱਟਾ ਰਹੂਗਾ, ਪਿਓਰ ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ। ਬਹੁਤ ਸੋਹਣੇ ਸੂਟ ਹੈ, 3795 ਰੁਪਏ ਇਹਨਾਂ ਦਾ ਰੇਟ ਰਹੂਗਾ। ਪਿਓਰ ਹੈਂਡਲੂਮ ਕਾਟਨ ਦੇ ਵਿੱਚ ਸ਼ਰਟ ਐਮਬ੍ਰਾਇਡਰੀ ਵਾਲੀ, ਮਲ ਕਾਟਨ ਦਾ ਐਮਬ੍ਰਾਇਡਰੀ ਵਾਲਾ ਦੁਪੱਟਾ ਰਹੂਗਾ, ਜਰੀ ਵੀਵਿੰਗ ਆਊਗੀ, ਮੈਚਿੰਗ ਕਾਟਨ ਦੀ ਬਾਟਮ ਰਹੇਗੀ। 1795 ਰੁਪਏ ਇਹਨਾਂ ਦਾ ਰੇਟ ਹੋਊਗਾ। ਸਿਰਫ ਤੇ ਸਿਰਫ 1795 ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਹੈ ਜਿਹੜੇ ਮਿਲ ਜਾਣਗੇ। ਲੀਲਨ ਸਿਲਕ ਹੈ, ਸਿਲਕ ਦੇ ਵਿੱਚ ਆ ਗਿਆ, ਹੈਂਡ ਐਮਬ੍ਰਾਇਡਰੀ ਰਹੂਗੀ ਸ਼ਰਟ ਦੇ ਉੱਪਰ, ਸਾਰਾ ਪਾਰਸੀ ਵਰਕ ਆ, ਪਰਲ ਵਰਕ ਆਊਗਾ, ਜਾਮਦਾਨੀ ਖਾਦੀ ਲੀਲਨ ਸਿਲਕ ਦੇ ਵਿੱਚ ਹੀ ਇਹਦਾ ਦੁਪੱਟਾ ਰਹੂਗਾ। 2995 ਰੁਪਏ ਇਹਨਾਂ ਦਾ ਰੇਟ ਹੋਊਗਾ। ਪਿਓਰ ਕਾਟਨ ਦੇ ਵਿੱਚ ਇਹ ਬਾਟਮ ਐਮਬ੍ਰਾਇਡਰੀ ਵਾਲੀ ਰਹੂਗੀ, ਸ਼ਰਟ ਬੜੇ ਪਣੇ ਦੇ ਵਿੱਚ ਮਿਲੂਗੀ। ਇਹ ਕਾਟਨ ਦੇ ਵਿੱਚ ਆ ਗਿਆ ਮਿਰਰ ਵਰਕ ਵਾਲਾ, ਬਾਟਮ ਗੁੱਡ ਕੁਆਲਿਟੀ ਦੇ ਵਿੱਚ ਰਹੂਗੀ ਕਾਟਨ ਦੀ, ਦੁਪੱਟਾ ਵੀ ਇਹਦੇ ਵਿੱਚ ਕਾਟਨ ਦਾ ਹੀ ਰਹੂਗਾ। ਕਲਰ ਇਹਦੇ ਵਿੱਚ ਤਿੰਨ ਅਵੇਲੇਬਲ ਹੈਗੇ। 1265 ਰੁਪਏ ਇਹਨਾਂ ਦਾ ਰੇਟ ਹੋਊਗਾ, ਫ੍ਰੀ ਸ਼ਿਪਿੰਗ ਰਹੂਗੀ। ਇਹ ਪ੍ਰਿੰਟ ਕਾਟਨ ਦੇ ਵਿੱਚ ਆ ਗਏ, ਪੈਚ ਵਰਕ ਲਗਾ ਕੇ ਐਮਬ੍ਰਾਇਡਰੀ ਕੀਤੀ ਹੋਈ ਨੈਕ ਦੇ ਉੱਪਰ, ਕੋਟਾ ਕਾਟਨ ਦਾ ਬਲੌਕ ਪ੍ਰਿੰਟ ਦੇ ਵਿੱਚ ਦੁਪੱਟਾ ਰਹੂਗਾ ਤੇ ਕਾਟਨ ਦੀ ਹੀ ਬਾਟਮ ਰਹੇਗੀ। ਇਹਦੇ ਵਿੱਚ ਦੂਰੋਂ ਨੇੜੇ ਦੇ ਸਾਰੇ ਪਿਕਸ ਹੈਗੀਆਂ ਨੇ, ਤੁਸੀਂ ਧਿਆਨ ਨਾਲ ਦੇਖ ਲਓ। ਇਹ ਐਮਬ੍ਰਾਇਡਰੀ ਆਊਗੀ, ਚਿਕਨ ਦਾ ਸਾਰਾ ਪੈਚ ਲਗਾ ਕੇ ਉੱਪਰ ਐਮਬ੍ਰਾਇਡਰੀ ਵਰਕ ਕੀਤਾ ਹੋਇਆ। ਹਰ ਰੋਜ਼ ਨਵੀਂ ਨਵੀਂ ਕਲੈਕਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਕਾਟਨ ਦੇ ਵਿੱਚ ਆਣਗੇ ਇਹ ਪ੍ਰਿੰਟਡ ਸੂਟ ਰਹਿਣਗੇ, ਨੈਕ ਦੇ ਉੱਪਰ ਐਮਬ੍ਰਾਇਡਰੀ ਰਹੂਗੀ, ਦੁਪੱਟਾ ਵੀ ਕਾਟਨ ਦਾ ਰਹੇਗਾ ਤੇ ਬਾਟਮ ਵੀ ਕਾਟਨ ਦੀ ਰਹੇਗੀ। ਫੁੱਲ ਪਿਕ ਹੈ ਜਿਹੜੀ ਸੂਟ ਦੀ, ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ, ਡੰਮੀ ਦੇ ਉੱਪਰ ਪਹਿਨਿਆ ਹੋਇਆ ਸੂਟ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you ਜੀ।